ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਨੇ ਆਹ ਸਰੀਆ ਖਰੀਦਿਆ ਗਾ ਸਕਰੈਪ ਦੇ ਵਿੱਚ। ਇਹ ਬਾਈਆਂ ਦਾ ਕੰਮ ਹੈਗਾ ਗਾ, ਇਹ ਘਰ ਦੇਣ ਦਾ ਠੇਕਾ ਲੈਂਦੇ ਨੇ, ਪੁਰਾਣੇ ਘਰ ਉਧੇੜਦੇ ਨੇ ਜਿਹੜੇ, ਉਹਦਾ ਠੇਕਾ ਕਰਦੇ ਨੇ ਬਾਈ। ਅਤੇ ਇਹ ਬਾਈ ਤਾਂ ਹੈਗੇ ਨੇ ਧੂਰੀ ਤੋਂ, ਇਹਨਾਂ ਨੇ ਸਿਰਪੁਰ ਦੇ ਨੇੜੇ ਤੇੜੇ ਪਿੰਡ 'ਚ ਕਿਸੇ 'ਚ ਘਰ ਉਧੇੜਿਆ ਸੀਗਾ। ਅਤੇ ਪਹਿਲਾਂ ਵੀ ਬਾਈ ਇੱਕ ਦਿਨ ਆਪਾਂ ਨੂੰ ਲੋਹਾ ਦੇ ਕੇ ਗਏ ਸੀ, ਉਦੋਂ ਦਾ ਲੋਹਾ ਇਹ ਦੇ ਗਏ ਸੀ ਤਿੰਨ ਕੁ ਕੁਇੰਟਲ। ਅਤੇ ਆ ਬਾਈ ਅੱਜ ਕਹਿੰਦਾ ਵੀ ਟਰਾਲੀ ਲਿਫਟ ਵਾਲੀ ਆ, ਵੀ ਆਪਾਂ ਲਿਫਟ ਚੱਕ ਦਿੰਦੇ ਹੈਗੇ, ਵੀ ਸਾਰਾ ਐਂ ਲਾ ਦਾਂਗੇ ਬਣਿਆ ਬਣਾਇਆ। ਡਾਲਾ ਬਾਈ ਥੱਲੋਂ ਖੋਲ੍ਹਣਾ ਭੁੱਲ ਗਿਆ। ਉਹ ਦੂਜੇ ਨੇ ਕਿਹਾ ਵੀ ਅਸੀਂ ਖੋਲ੍ਹ ਦਿੰਦੇ ਹਾਂ, ਪਰ ਉਹ ਦੂਜਾ ਮੰਨੇ ਨਹੀਂ, ਕਹਿੰਦਾ ਲੋੜ ਹੀ ਨਹੀਂ ਖੋਲ੍ਹਣ ਦੀ। ਸੋ ਵਿੱਚ ਫਸ ਗਿਆ ਸਰੀਆ ਡਾਲੇ ਦੇ, ਕੁੰਡੀਆਂ ਮੁੜੀਆਂ ਹੁੰਦੀਆਂ ਜਿਹੜੀਆਂ ਸਰੀਏ ਦੀਆਂ, ਉਹ ਫਸ ਗਈਆਂ। ਫਿਰ ਬਾਈ ਆਹ ਦੂਸਰਾ ਜਿਹੜਾ ਲਾਲ ਸ਼ਰਟ ਵਾਲਾ, ਇਹ ਕਹਿੰਦਾ ਮੈਂ ਚੜ੍ਹਦਾ ਗਾ ਟਰੈਕਟਰ 'ਤੇ, ਵੀ ਮੈਂ ਦੇਖਦਾ ਲਾਹ ਕੇ। ਇਹ ਬਾਈ ਨੇ ਮਾਰੇ ਝੂਟੇ ਝਾਟੇ ਜੇ, ਪਰ ਇਹਨੇ ਸਰੀਆ ਲਾਹ ਤਾ ਬਾਈ ਨੇ। ਇਹ ਮੰਨ ਲਓ ਵੀ ਹੁਣ ਲਿਫਟ ਥੱਲੇ ਤਾਂ ਹੁੰਦੀ ਨਹੀਂ ਸੀਗੀ, ਵਜਨ ਸਾਰਾ ਆ ਗਿਆ ਸੀ ਮਗਰ। ਆ ਦਿੱਤਾ ਬਾਈ ਨੇ ਸਰੀਆ ਲਾਹ। ਇਹ ਸਰੀਏ ਦਾ ਵਜਨ ਹੋ ਗਿਆ ਬਾਰਾਂ ਕੁਇੰਟਲ ਸੱਠ ਕਿੱਲੋ। ਇਹਦਾ ਆਪਾਂ ਵੱਡਾ ਕੰਡਾ ਕਰਾਇਆ ਸੀਗਾ ਪਹਿਲਾਂ, ਖਾਲੀ ਟਰਾਲੀ ਦਾ ਵਜਨ ਹੋਇਆ ਹੋਇਆ ਸੀ ਇਹਦਾ। ਸੋ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਕਰਿਆ ਕਰੋ ਜੀ, ਆਪਣੀ ਵੱਧ ਤੋਂ ਵੱਧ ਸਪੋਰਟ ਕਰੋ। ਆਪਾਂ ਜੋ ਆਪਦਾ ਕੰਮਕਾਰ ਕਰਦੇ ਹਾਂ, ਉਹੀ ਦਿਖਾਉਂਦੇ ਹਾਂ। ਧੰਨਵਾਦ ਜੀ।